ਜ਼ਿਆਦੇ ਖੁਸ਼ ਹੋ, ਮੇਰੇ ਕੰਨ 'ਚ ਕਹਿ ਜਾਂਦੇ ਲੋਕ, ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ, ਲੈ ਹੁਣ ਬਾਹਰ ਨਾ ਆ ਜੇ। ਮੈਂ ਕਿਹਾ ਠੀਕ, ਹੁਣ ਤਾਂ ਕਾਨੂੰਨ ਹੀ ਕੰਮ ਕਰੂਗਾ ਜੀ। ਤੁਹਾਡੇ ਵੀ ਇਹੀ ਹੈ ਦਿਲ 'ਚ ਵੀ ਜਿਵੇਂ ਮਰਜ਼ੀ ਕਰੀਂ, ਹੁਣ ਬਾਹਰ ਨਾ ਆ ਜੇ। ਸਕੂਨ ਮਿਲਿਆ ਹੋਇਆ ਲੋਕਾਂ ਨੂੰ। ਮੈਂ ਤਾਂ ਕਿਸੇ ਦਾ ਨਾਂ ਵੀ ਨਹੀਂ ਲਿਆ, ਪਰ ਹੈਗਾ ਸਾਰਿਆਂ ਦੇ ਇਹ। ਪਰ ਹੁਣ ਕਾਨੂੰਨ ਦਾ ਕੰਮ ਹੈ ਜੀ, ਅਸੀਂ ਤਾਂ ਕਰ ਲਾਂਗੇ, ਸਬੂਤ ਦੇ ਦਾਂਗੇ, ਵਕੀਲ ਵੱਡੇ ਭੇਜ ਦਾਂਗੇ, ਤੇ ਅਸੀਂ ਸਜ਼ਾ ਦੇਵਾਂਗੇ ਜੀ, ਜਿੰਨੀ ਬਣ ਸਕਦੀ ਹੈ। ਉਹ ਕਾਨੂੰਨ ਦਾ ਕੰਮ ਹੈ, ਅਦਾਲਤਾਂ ਦਾ ਕੰਮ ਹੈ। ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ। ਨਾ ਸਾਡਾ ਚਾਚਾ ਤਾਇਆ ਕੋਈ, ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣਨਾ ਹੀ ਪੈਣਾ ਹੈ, ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ, ਸਾਨੂੰ ਤਾਂ ਬਣਨਾ ਹੀ ਪੈਣਾ ਹੈ। ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ, ਇਹਨਾਂ ਦੀਆਂ ਕਰਤੂਤਾਂ ਚੰਗੀਆਂ ਨਹੀਂ ਸੀ, ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ। ਹੁਣ ਗਾਲਾਂ ਕੱਢੀ ਜਾਂਦੇ ਸਾਨੂੰ, ਕਹਿੰਦੇ ਕਿਉਂ, ਇਹ ਕੌਣ ਆ ਗਏ, ਇਹ ਕਿੱਥੋਂ ਆ ਗਏ? ਅਸੀਂ ਕਿਹਾ ਵੀ ਇੱਥੋਂ ਹੀ ਆਏ ਹਾਂ, ਅਸੀਂ ਕਿਹੜਾ ਕਿਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਏ ਹਾਂ, ਇੱਥੇ ਹੀ ਹੁੰਦੇ ਸੀ, ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਬਹੁਤ ਵੱਡਾ ਸਾਥ ਦੇ ਰਹੇ ਹੋ। ਸਭ ਤੋਂ ਵੱਧ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਿਆ, ਸਭ ਤੋਂ ਪਹਿਲਾਂ ਸਾਨੂੰ ਫਤਿਹਗੜ੍ਹ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ, ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਂਗੇ। ਸਭ ਤੋਂ ਪਹਿਲਾਂ ਫਤਿਹਗੜ੍ਹ ਸਾਹਿਬ ਦੀਆਂ ਪੰਚਾਇਤਾਂ ਨੇ, 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ। ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ, ਸਮਗਲਰ ਫੜੇ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਪਾਪ ਦੀਆਂ ਕਮਾਈਆਂ ਨੇ, ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲਏ ਜਾਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਲਈਆਂ, ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ, ਢਾਹਿਆ ਜਾ ਰਿਹਾ, ਲੋਕਾਂ ਨੂੰ ਸਕੂਨ ਮਿਲ ਰਿਹਾ। ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਹੈ ਢਹਿ ਢੇਰੀ ਹੋ ਰਹੀ ਹੈ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ, ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਇੰਨਾ ਖੌਫ ਕਿਵੇਂ ਮੁੱਛਾਂ ਤੋਂ ਤਾਅ ਦੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ Majithia ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ।
ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰਖੜੀ ਬੰਨਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ, ਕਰ ਲੈਣ ਜਿੰਨਾ ਕਰਨਾ ਹੈ, ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ ਤੇ ਉਹ ਸਾਡੇ ਤੇ ਵੀ ਮਿਹਰ ਕਰਨਗੇ।